ਜਨਾਬ ਹੁਣੀ ਖੜੇ ਨੇ, ਰੱਖੀ ਪੂਰੀ ਨਜ਼ਰ ਆ। ਉਹ ਆ ਕੀ, ਜਨਾਬ ਹੁਣਾਂ ਦੇ ਤਾਂ ਪਿੱਛੇ ਹੀ ਕਾਂਡ ਹੋਈ ਜਾ ਰਿਹਾ। ਆ ਮੁੰਡੇ ਨੂੰ ਤਾਂ ਦੇਖੋ ਜਿੰਨੇ ਕੰਨ ਨੂੰ ਲਾਇਆ ਹੋਇਆ ਫੋਨ, ਬੋਰੀ ਦੇ ਕੋਲ ਖੜਾ। ਉਹ ਇੰਨੇ ਤਾਂ ਬੋਰੀ ਨੂੰ ਪਾ ਲਿਆ ਹੱਥ, ਕਰ ਲਈ ਟੇਢੀ, ਦੇਖਿਆ ਆਲਾ ਦੁਆਲਾ ਤੇ ਫਿਰ ਜਾ ਖਲੋਇਆ ਖੰਭੇ ਦੇ ਓਹਲੇ। ਉਹ ਆ ਕੀ, ਇਹ ਤਾਂ ਮੋਟਰਸਾਈਕਲ ਮੋੜਨ ਲੱਗ ਪਿਆ। ਅੱਛਾ ਅੱਛਾ, ਮੋਟਰਸਾਈਕਲ ਸਿੱਧਾ ਕਰਕੇ ਲੱਗਾ ਲਾਉਣ। ਫਿਰ ਲਾਇਆ ਮੋਟਰਸਾਈਕਲ, ਬੋਰੀ ਨੂੰ ਪਾ ਲਿਆ ਹੱਥ, ਲਾ ਲਈ ਥੱਲੇ। ਮੌਕਾ ਜਿਹਾ ਦੇਖਿਆ ਤੇ ਮੋਟਰਸਾਈਕਲ ਤੇ ਰੱਖ ਜਨਾਬ ਹੁਣਾਂ ਦੇ ਕੋਲ ਦੀ ਸਕੀਮ ਜਿਹੀ ਲਾ ਫਰਾਰ ਹੋ ਗਿਆ। ਚੋਰੀ ਦੀ ਇਹ ਵਾਰਦਾਤ ਗੁਰਦਾਸਪੁਰ ਦੇ ਭੀੜ-ਭਾੜ ਵਾਲੇ ਇਲਾਕੇ ਕਾਹਨੂੰਵਾਨ ਚੌਕ ਦੀ ਹੈ, ਜਿੱਥੇ Police ਚੌਂਕੀ ਦੇ ਸਾਹਮਣੇ ਹੀ ਇੱਕ ਨੌਜਵਾਨ ਰੈਡੀਮੇਡ ਕੱਪੜੇ ਦੇ ਸ਼ੋਰੂਮ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਿਆ, ਜਿਸ ਦੀ ਸਾਰੀ ਕਰਤੂਤ ਸੀਸੀਟੀਵੀ 'ਚ ਕੈਦ ਹੋ ਗਈ ਹੈ। ਵੀਡੀਓ 'ਚ ਦੇਖ ਸਕਦੇ ਹੋ ਕਿ ਕਿਵੇਂ ਇਹ ਮੌਕਾ ਪਾ ਕੇ ਕੱਪੜਿਆਂ ਦੇ ਸਮਾਨ ਨੂੰ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ ਤੇ ਕਿਸੇ ਨੂੰ ਪਤਾ ਵੀ ਨਹੀਂ ਚੱਲਦਾ। ਵੱਡਾ ਸਵਾਲ ਤਾਂ ਇਹ ਹੈ ਕਿ ਉੱਥੇ ਮੌਜੂਦ Police ਵਾਲਿਆਂ ਨੂੰ ਵੀ ਇਸ ਦੀ ਭਨਕ ਤੱਕ ਨਹੀਂ ਲੱਗੀ, ਤਾਂ ਦੁਕਾਨਦਾਰ ਨੂੰ ਵੀ ਇਸ ਬਾਰੇ ਕੁਝ ਵੀ ਪਤਾ ਨਹੀਂ ਲੱਗਿਆ, ਪਰ ਜਦੋਂ ਸੀਸੀਟੀਵੀ ਸਾਹਮਣੇ ਆਈ ਤਾਂ ਇਹ ਪੂਰਾ ਖੁਲਾਸਾ ਹੋਇਆ। ਫਿਲਹਾਲ ਇਹ ਵੀਡੀਓ ਹੁਣ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਜਨਾਬ ਹੁਣੀ ਖੜੇ ਨੇ, ਰੱਖੀ ਪੂਰੀ ਨਜ਼ਰ ਆ। ਉਹ ਆ ਕੀ, ਜਨਾਬ ਹੁਣਾਂ ਦੇ ਤਾਂ ਪਿੱਛੇ ਹੀ ਕਾਂਡ ਹੋਈ ਜਾ ਰਿਹਾ। ਆ ਮੁੰਡੇ ਨੂੰ ਤਾਂ ਦੇਖੋ ਜਿੰਨੇ ਕੰਨ ਨੂੰ ਲਾਇਆ ਹੋਇਆ ਫੋਨ, ਬੋਰੀ ਦੇ ਕੋਲ ਖੜਾ। ਉਹ ਇੰਨੇ ਤਾਂ ਬੋਰੀ ਨੂੰ ਪਾ ਲਿਆ ਹੱਥ, ਕਰ ਲਈ ਟੇਢੀ, ਦੇਖਿਆ ਆਲਾ ਦੁਆਲਾ ਤੇ ਫਿਰ ਜਾ ਖਲੋਇਆ ਖੰਭੇ ਦੇ ਓਹਲੇ। ਉਹ ਆ ਕੀ, ਇਹ ਤਾਂ ਮੋਟਰਸਾਈਕਲ ਮੋੜਨ ਲੱਗ ਪਿਆ। ਅੱਛਾ ਅੱਛਾ, ਮੋਟਰਸਾਈਕਲ ਸਿੱਧਾ ਕਰਕੇ ਲੱਗਾ ਲਾਉਣ। ਫਿਰ ਲਾਇਆ ਮੋਟਰਸਾਈਕਲ, ਬੋਰੀ ਨੂੰ ਪਾ ਲਿਆ ਹੱਥ, ਲਾ ਲਈ ਥੱਲੇ। ਮੌਕਾ ਜਿਹਾ ਦੇਖਿਆ ਤੇ ਮੋਟਰਸਾਈਕਲ ਤੇ ਰੱਖ ਜਨਾਬ ਹੁਣਾਂ ਦੇ ਕੋਲ ਦੀ ਸਕੀਮ ਜਿਹੀ ਲਾ ਫਰਾਰ ਹੋ ਗਿਆ। ਚੋਰੀ ਦੀ ਇਹ ਵਾਰਦਾਤ ਗੁਰਦਾਸਪੁਰ ਦੇ ਭੀੜ-ਭਾੜ ਵਾਲੇ ਇਲਾਕੇ ਕਾਹਨੂੰਵਾਨ ਚੌਕ ਦੀ ਹੈ, ਜਿੱਥੇ Police ਚੌਂਕੀ ਦੇ ਸਾਹਮਣੇ ਹੀ ਇੱਕ ਨੌਜਵਾਨ ਰੈਡੀਮੇਡ ਕੱਪੜੇ ਦੇ ਸ਼ੋਰੂਮ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਿਆ, ਜਿਸ ਦੀ ਸਾਰੀ ਕਰਤੂਤ ਸੀਸੀਟੀਵੀ 'ਚ ਕੈਦ ਹੋ ਗਈ ਹੈ। ਵੀਡੀਓ 'ਚ ਦੇਖ ਸਕਦੇ ਹੋ ਕਿ ਕਿਵੇਂ ਇਹ ਮੌਕਾ ਪਾ ਕੇ ਕੱਪੜਿਆਂ ਦੇ ਸਮਾਨ ਨੂੰ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ ਤੇ ਕਿਸੇ ਨੂੰ ਪਤਾ ਵੀ ਨਹੀਂ ਚੱਲਦਾ। ਵੱਡਾ ਸਵਾਲ ਤਾਂ ਇਹ ਹੈ ਕਿ ਉੱਥੇ ਮੌਜੂਦ Police ਵਾਲਿਆਂ ਨੂੰ ਵੀ ਇਸ ਦੀ ਭਨਕ ਤੱਕ ਨਹੀਂ ਲੱਗੀ, ਤਾਂ ਦੁਕਾਨਦਾਰ ਨੂੰ ਵੀ ਇਸ ਬਾਰੇ ਕੁਝ ਵੀ ਪਤਾ ਨਹੀਂ ਲੱਗਿਆ, ਪਰ ਜਦੋਂ ਸੀਸੀਟੀਵੀ ਸਾਹਮਣੇ ਆਈ ਤਾਂ ਇਹ ਪੂਰਾ ਖੁਲਾਸਾ ਹੋਇਆ। ਫਿਲਹਾਲ ਇਹ ਵੀਡੀਓ ਹੁਣ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ।